ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ ਦੋਸਤੋ, ਅੱਜ ਦੀ ਸਟੋਰੀ ਸ਼ੁਰੂ ਕਰਨ ਲੱਗੇ ਹਾਂ। ਸਹਿਜ ਟ੍ਰੇਨ ਦੇ ਜਨਰਲ ਡੱਬੇ ਵਿੱਚ ਬਰਥ ਸੀਟ ਤੇ ਸੁੱਤਾ ਹੋਇਆ ਸੀ। ਗੱਡੀ ਰੁਕ ਕੇ ਵਾਪਸ ਚਲੀ ਤਾਂ ਅਚਾਨਕ ਉਸ ਦੀ ਨਜ਼ਰ ਆਪਣੀ ਤਲਾਕਸ਼ੁਦਾ ਪਤਨੀ ਨਿੰਮੀ ਤੇ ਪਈ। ਪਤਾ ਨਹੀਂ ਕਦੋਂ ਉਹ ਉਸ ਦੇ ਸਾਹਮਣੇ ਵਾਲੀ ਸੀਟ ਤੇ ਆ ਕੇ ਬੈਠ ਗਈ। 6 ਸਾਲ ਬਾਅਦ ਉਹ ਉਸ ਨੂੰ ਦੇਖ ਰਿਹਾ ਸੀ। ਉਹ ਬਹੁਤ ਕਮਜ਼ੋਰ ਹੋ ਗਈ ਸੀ। ਉਸਨੇ ਪੁਰਾਣਾ ਜਿਹਾ ਸਸਤਾ ਜਿਹਾ ਸੂਟ ਪਾਇਆ ਹੋਇਆ ਸੀ। ਨਾ ਕੋਈ ਹਾਰ ਸ਼ਿੰਗਾਰ, ਨਾ ਵਾਲ ਚੰਗੀ ਤਰ੍ਹਾਂ ਬਣਾਏ ਹੋਏ ਸੀ ਤੇ ਨਾ ਹੀ ਹਜੇ ਤੱਕ ਦੂਜਾ ਵਿਆਹ ਕੀਤਾ। ਕੀ ਹਜੇ ਤੱਕ ਉਹ ਮੇਰੀ ਤਰ੍ਹਾਂ ਇਕੱਲੀ ਹੈ? ਸਹਿਜ ਅਜਿਹਾ ਸੋਚ ਰਿਹਾ ਸੀ ਕਿ ਉਦੋਂ ਹੀ ਨਿੰਮੀ ਦੀ ਨਜ਼ਰ ਉਸ ਤੇ ਪਈ। ਨਜ਼ਰਾਂ ਮਿਲੀਆਂ ਤਾਂ ਸਹਿਜ ਦੂਜੇ ਪਾਸੇ ਦੇਖਣ ਲੱਗਾ। ਫਿਰ ਪਤਾ ਲੱਗਾ ਕਿ ਸਹਿਜ ਦੇ ਦਿਮਾਗ ਵਿੱਚ ਕੀ ਆਇਆ ਕਿ ਸੀਟ ਤੇ ਥੱਲੇ ਉਤਰ ਕੇ ਨਿੰਮੀ ਦੇ ਕੋਲ ਬੈਠਾ ਮੁੰਡੇ ਨੂੰ ਕਿਹਾ ਕਿ ਉੱਪਰ ਵਾਲੀ ਸੀਟ ਤੇ ਚਲਾ ਜਾਵੇ। ਮੁੰਡਾ ਮੰਨ ਗਿਆ। ਸਹਿਜ ਨਿੰਮੀ ਦੇ ਕੋਲ ਆ ਕੇ ਬੈਠ ਗਿਆ। ਬੈਠਦੇ ਹੀ ਸਹਿਜ ਕਹਿਣ ਲੱਗਾ, ਨਿੰਮੀ ਕਿਵੇਂ ਆ ਤੂੰ? ਨਿੰਮੀ ਨੇ ਨਜ਼ਰਾਂ ਮਿਲਾਉਂਦੇ ਹੋਏ ਖਿੜਕੀ ਵੱਲ ਦੇਖਦੇ ਹੋਏ ਕਿਹਾ, ਮੈਂ ਠੀਕ ਹਾਂ ਤੇ ਤੁਸੀਂ ਕਿਵੇਂ ਹੋ? ਸਹਿਜ ਨੇ ਕਿਹਾ, ਮੈਂ ਵੀ ਠੀਕ ਹਾਂ, ਦਿੱਲੀ ਜਾ ਰਿਹਾ ਹਾਂ। ਤਿਉਹਾਰ ਹੋਣ ਕਾਰਨ ਰਿਜ਼ਰਵੇਸ਼ਨ ਸੀਟ ਨਹੀਂ ਮਿਲੀ, ਇਸ ਕਾਰਨ ਜਨਰਲ ਡੱਬੇ ਵਿੱਚ ਆਉਣਾ ਪਿਆ। ਤੂੰ ਕਿੱਥੇ ਜਾ ਰਹੀ ਏਂ? ਉਹ ਕਹਿੰਦੀ, ਮੈਂ ਵੀ ਦਿੱਲੀ ਜਾ ਰਹੀ ਹਾਂ। ਅੱਜ ਕੱਲ੍ਹ ਮੰਮੀ ਉੱਥੇ ਵੱਡੇ ਭਰਾ ਦੇ ਕੋਲ ਹੀ ਹਨ, ਬਿਮਾਰ ਹਨ, ਇਸ ਲਈ ਮਿਲਣ ਜਾ ਰਹੀ ਹਾਂ। ਕਾਫੀ ਦੇਰ ਦੋਨੋਂ ਚੁੱਪ ਰਹੇ। ਫਿਰ ਸਹਿਜ ਕਹਿਣ ਲੱਗਾ, ਇੱਕ ਗੱਲ ਪੁੱਛਾਂ? ਨਿੰਮੀ ਨੇ ਅੱਖਾਂ ਨਾਲ ਹੀ ਪੁੱਛਿਆ। ਸਹਿਜ ਹਿਚਕਿਚਾਉਂਦੇ ਹੋਏ ਪੁੱਛਣ ਲੱਗਾ, ਹਜੇ ਤੱਕ ਵਿਆਹ ਕਿਉਂ ਨਹੀਂ ਕਰਾਇਆ? ਉਹ ਕੁਝ ਨਹੀਂ ਬੋਲੀ, ਪਰ ਸਹਿਜ ਨੇ ਦੁਬਾਰਾ ਨਹੀਂ ਪੁੱਛਿਆ ਤਾਂ ਨਿੰਮੀ ਨੇ ਪੁੱਛਿਆ, ਤੁਸੀਂ ਕਰਵਾ ਲਿਆ ਵਿਆਹ? ਸਹਿਜ ਨੇ ਵੀ ਬਿਨਾਂ ਬੋਲੇ ਸਿਰ ਹਿਲਾ ਦਿੱਤਾ। ਫਿਰ ਕਾਫੀ ਦੇਰ ਤੱਕ ਦੋਨੋਂ ਚੁੱਪ ਰਹੇ, ਜਿਵੇਂ ਇੱਕ ਦੂਜੇ ਨੂੰ ਪਰਖ ਰਹੇ ਸੀ। ਡੱਬੇ ਵਿੱਚ ਕੁਲਫੀ ਵੇਚਣ ਵਾਲਾ ਆ ਗਿਆ। ਸਹਿਜ ਕਹਿਣ ਲੱਗਾ, ਖਾਏਂਗੀ? ਤਾਂ ਨਿੰਮੀ ਨੇ ਨਾ ਵਿੱਚ ਸਿਰ ਹਿਲਾਇਆ। ਸਹਿਜ ਨੇ ਮਿੰਨਤ ਕਰਦੇ ਹੋਏ ਪੁੱਛਿਆ, ਖਾ ਲੈ ਯਾਰ, ਤੇਰੇ ਨਾਲ ਮੈਂ ਵੀ ਖਾ ਲਵਾਂਗਾ। ਜਾਣਦਾ ਹਾਂ ਕਿ ਤੇਰੀ ਸਭ ਤੋਂ ਵੱਡੀ ਕਮਜ਼ੋਰੀ ਕੁਲਫੀ ਹੈ। ਉਹ ਥੋੜ੍ਹਾ ਮੁਸਕਰਾਈ ਤਾਂ ਸਹਿਜ ਨੇ ਮਹਿਸੂਸ ਕੀਤਾ ਕਿ ਉਹ ਆਪਣੀਆਂ ਅੱਖਾਂ ਵਿੱਚੋਂ ਨਿਕਲਣ ਵਾਲੇ ਹੰਝੂਆਂ ਨੂੰ ਸਮੇਟਣ ਦਾ ਯਤਨ ਕਰ ਰਹੀ ਹੈ। 5 ਸਾਲ ਉਸ ਦੇ ਨਾਲ ਰਿਹਾ ਸੀ। ਜਦੋਂ ਉਹ ਆਪਣੇ ਹੰਝੂਆਂ ਨੂੰ ਸਮੇਟਣ ਦਾ ਯਤਨ ਕਰਦੀ ਸੀ ਤਾਂ ਇਸੇ ਤਰ੍ਹਾਂ ਹੀ ਮੁਸਕਰਾਇਆ ਕਰਦੀ ਸੀ। ਸਹਿਜ ਦੂਜੇ ਪਾਸੇ ਦੇਖਣ ਲੱਗਾ ਤਾਂ ਨਿੰਮੀ ਚੋਰੀ-ਚੋਰੀ ਆਪਣੇ ਹੰਝੂਆਂ ਨੂੰ ਪੂੰਝਣ ਲੱਗੀ। ਫਿਰ ਉਹ ਨਾਰਮਲ ਹੁੰਦਿਆਂ ਕਹਿਣ ਲੱਗੀ, ਇੱਕ ਸ਼ਰਤ ਤੇ ਖਾਊਂਗੀ। ਸਹਿਜ ਨੇ ਪੁੱਛਿਆ, ਕਿਹੜੀ ਸ਼ਰਤ? ਨਿੰਮੀ ਨੇ ਕਿਹਾ, ਪੈਸੇ ਮੈਂ ਦੇਵਾਂਗੀ। ਸਹਿਜ ਕੁਝ ਨਹੀਂ ਬੋਲਿਆ। ਫਿਰ ਨਿੰਮੀ ਨੇ ਦੋ ਕੁਲਫੀਆਂ ਖਰੀਦ ਲਈਆਂ। ਇੱਕ ਕੁਲਫੀ ਸਹਿਜ ਨੂੰ ਦਿੰਦੇ ਹੋਏ ਕਹਿਣ ਲੱਗੀ, ਹੁਣ ਮੈਂ ਵੀ ਕਮਾਉਣ ਲੱਗੀ ਹਾਂ। ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦੀ ਹਾਂ, ਮਹੀਨੇ ਦੇ 10,000 ਮਿਲਦੇ ਹਨ। ਕੁਲਫੀ ਖਾਂਦੇ ਖਾਂਦੇ ਸਹਿਜ ਕਹਿਣ ਲੱਗਾ, ਤਲਾਕ ਦੇ ਸਮੇਂ ਕੋਰਟ ਦੇ ਕਹਿਣ ਤੇ ਮੈਂ ਤੈਨੂੰ 30 ਲੱਖ ਰੁਪਏ ਦੇ ਰਿਹਾ ਸੀ। ਜੇਕਰ ਲੈ ਲੈਂਦੀ ਤਾਂ ਆਪਣਾ ਸਕੂਲ ਖੋਲ੍ਹ ਲੈਂਦੀ, ਪਰ ਤੂੰ ਬਹੁਤ ਖੁਦਦਾਰ ਹੈ।
ਇਸ ਜ਼ਮਾਨੇ ਵਿੱਚ ਪੈਸੇ ਤੋਂ ਬਿਨਾਂ ਕੁਝ ਨਹੀਂ ਹੁੰਦਾ। ਉਹ ਹੱਸ ਕੇ ਕਹਿਣ ਲੱਗੀ, ਜੇਕਰ ਲੈ ਲੈਂਦੀ ਤਾਂ ਆਪਣੇ ਜ਼ਮੀਰ ਨੂੰ ਕੀ ਜਵਾਬ ਦਿੰਦੀ? ਇਹ ਜ਼ਮੀਰ ਰੋਜ਼ ਕਹਿੰਦਾ, ਜਿਸ ਨੂੰ ਛੱਡ ਕੇ ਆਈ ਆਂ, ਉਸ ਦੇ ਸਹਾਰੇ ਤਾਂ ਪਲ ਰਹੀ ਆਂ। ਸਹਿਜ ਨੇ ਫਿਰ ਕਿਹਾ, ਤੂੰ ਬਹੁਤ ਚੰਗੀ ਆਂ, ਮਾਸੂਮ ਆਂ। ਇਹ ਅਹਿਸਾਸ ਤੇਰੇ ਤੋਂ ਤਲਾਕ ਲੈਣ ਤੋਂ ਬਾਅਦ ਮੈਨੂੰ ਹੋਇਆ। ਮੈਨੂੰ ਯਕੀਨ ਨਹੀਂ ਕਰੇਂਗੀ ਤੂੰ, ਮੈਂ ਬਹੁਤ ਬਦਲ ਗਿਆ। ਪੀਣੀ ਬਿਲਕੁਲ ਛੱਡ ਦਿੱਤੀ, ਗੁੱਸਾ ਬਿਲਕੁਲ ਨਹੀਂ ਕਰਦਾ। ਹੁਣ ਮੈਂ ਕਿਸੇ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਵੀ ਨਹੀਂ ਕਰਦਾ, ਜੋ ਤੈਨੂੰ ਬਹੁਤ ਬੁਰਾ ਲੱਗਦਾ ਸੀ। ਉਹ ਸਾਰੀਆਂ ਬੁਰੀਆਂ ਆਦਤਾਂ ਮੈਂ ਛੱਡ ਦਿੱਤੀਆਂ। ਉਹ ਉਦਾਸ ਹੋ ਕੇ ਕਹਿਣ ਲੱਗੀ, ਹੁਣ ਕੀ ਫਾਇਦਾ? ਜਦੋਂ ਮੈਂ ਮਨ੍ਹਾ ਕਰਦੀ ਸੀ, ਉਦੋਂ ਤਾਂ ਤੁਸੀਂ ਮੇਰੀ ਇੱਕ ਨਹੀਂ ਸੁਣੀ। ਤੁਹਾਡੇ ਕਾਰਨ ਮੈਂ ਹਮੇਸ਼ਾ ਟੈਨਸ਼ਨ ਵਿੱਚ ਰਹਿੰਦੀ ਸੀ। ਇਸੇ ਕਰਕੇ ਦੋ ਵਾਰ ਮੇਰਾ ਗਰਭਪਾਤ ਵੀ ਹੋਇਆ। ਨਹੀਂ ਤਾਂ ਅੱਜ ਮੇਰੇ ਵੀ ਦੋ ਬੱਚੇ ਹੁੰਦੇ, ਇੱਕ 8 ਸਾਲ ਦਾ ਹੋ ਗਿਆ ਹੁੰਦਾ ਤੇ ਦੂਜਾ 6 ਸਾਲ ਦਾ। ਇੰਨਾ ਕਹਿੰਦਿਆਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਛਲਕ ਪਏ। ਬੱਚਿਆਂ ਦੀ ਗੱਲ ਹੋਈ ਤਾਂ ਸਹਿਜ ਦੀਆਂ ਅੱਖਾਂ ਵਿਚਲੇ ਹੰਝੂ ਵੀ ਨਾ ਰੁਕ ਸਕੇ, ਪਰ ਉਹ ਮਰਦ ਸੀ ਤੇ ਹੰਝੂਆਂ ਨੂੰ ਸਮੇਟਣ ਲੱਗਾ। ਇਸ ਸਟੋਰੀ ਦੇ ਵਿੱਚ ਦੋਨੋਂ ਇੱਕ ਦੂਜੇ ਦੀਆਂ ਅੱਖਾਂ ਵੱਲ ਦੇਖ ਰਹੇ ਸੀ। ਗੱਡੀ ਚੱਲ ਰਹੀ ਸੀ ਤੇ ਇਸ ਟਾਈਮ ਉਹ ਆਪਣੀਆਂ ਪਲਕਾਂ ਨੂੰ ਪੂੰਝ ਰਿਹਾ ਸੀ ਤੇ ਇਹ ਗੱਲ ਕਰਦਾ ਹੋਇਆ ਉਸਨੂੰ ਕਹਿਣ ਲੱਗਾ ਕਿ ਕਦੇ-ਕਦੇ ਲੱਗਦਾ ਕਿ ਮੈਂ ਬਹੁਤ ਬੁਰਾ ਆਦਮੀ ਹਾਂ। ਮੈਂ ਕਦੇ ਰਿਸ਼ਤਿਆਂ ਦੀ ਕਦਰ ਨਹੀਂ ਕੀਤੀ, ਉਸੇ ਦੀ ਹੀ ਸਜ਼ਾ ਮੈਨੂੰ ਮਿਲ ਰਹੀ ਹੈ ਅੱਜ। ਬਿਲਕੁਲ ਇਕੱਲਾ ਹੋ ਗਿਆ ਹਾਂ ਮੈਂ। ਹੁਣ ਤਾਂ ਮੰਮੀ ਵੀ ਨਹੀਂ ਰਹੇ। ਮੰਮੀ ਦੇ ਨਾ ਹੋਣ ਤੇ ਨਿੰਮੀ ਨੂੰ ਬੜਾ ਦੁੱਖ ਹੋਇਆ ਤੇ ਕਹਿਣ ਲੱਗੀ, ਮੰਮੀ ਨੂੰ ਤਾਂ ਮੈਂ ਚੰਗੀ ਭਲੀ ਨੂੰ ਛੱਡ ਕੇ ਆਈ ਸੀ, ਉਹਨਾਂ ਨੂੰ ਕੀ ਹੋ ਗਿਆ? ਇਸ ਵਾਰ ਸਹਿਜ ਭਾਵੁਕ ਹੁੰਦਿਆਂ ਆਪਣੇ ਹੰਝੂ ਨਹੀਂ ਰੋਕ ਸਕਿਆ ਤੇ ਕਹਿਣ ਲੱਗਾ, ਉਹ ਰੋਜ਼ ਯਾਦ ਕਰਦੇ ਸੀ, ਕਹਿੰਦੇ ਸੀ ਨਿੰਮੀ ਨੂੰ ਵਾਪਸ ਘਰ ਲੈ ਆ। ਮੈਂ ਉਹਨਾਂ ਨੂੰ ਕਿਵੇਂ ਸਮਝਾਉਂਦਾ ਕਿ ਤਲਾਕ ਤੋਂ ਬਾਅਦ ਨੂੰਹਾਂ ਘਰ ਵਾਪਸ ਨਹੀਂ ਆਉਂਦੀਆਂ। ਦੋਨਾਂ ਦੇ ਵਿਚਕਾਰ ਇੱਕ ਵਾਰ ਫਿਰ ਚੁੱਪ ਛਾ ਗਈ। ਦਿੱਲੀ ਨੇੜੇ ਹੀ ਸੀ, ਸਟੇਸ਼ਨ ਆਉਣ ਵਾਲਾ ਸੀ। ਸਹਿਜ ਕਹਿਣ ਲੱਗਾ, ਵਾਪਸ ਕਦੋਂ ਜਾਵੇਂਗੀ ਨਿੰਮੀ? ਨਿੰਮੀ ਨੇ ਉੱਤਰ ਦਿੱਤਾ, ਅੱਜ ਰਾਤ ਇੱਥੇ ਹੀ ਰੁਕਾਂਗੀ, ਕੱਲ੍ਹ ਦੀ ਸਵੇਰ ਦੀ ਟ੍ਰੇਨ ਤੋਂ ਵਾਪਸ ਚਲੀ ਜਾਵਾਂਗੀ। ਫਿਰ ਉਹ ਖੜ੍ਹੀ ਹੋ ਗਈ ਤੇ ਸਹਿਜ ਦੇ ਨਾਲ ਹੀ ਉਸਦੇ ਸਹਿਜ ਖੜ੍ਹਾ ਹੋ ਗਿਆ ਤੇ ਪੁੱਛਣ ਲੱਗਾ, ਕਿੰਨੇ ਵਜੇ ਵਾਲੀ ਟ੍ਰੇਨ ਤੋਂ ਵਾਪਸ ਜਾਏਂਗੀ? ਨਿੰਮੀ ਕਹਿਣ ਲੱਗੀ, ਅਸੀਂ ਗਰੀਬ ਹਾਂ, ਰਿਜ਼ਰਵੇਸ਼ਨ ਨਹੀਂ ਕਰਾ ਸਕਦੇ, ਜਨਰਲ ਡੱਬੇ ਵਿੱਚ ਸਫ਼ਰ ਕਰਦੇ ਹਾਂ, ਇਸ ਲਈ ਜੋ ਵੀ ਟ੍ਰੇਨ ਮਿਲਦੀ ਹੈ ਉਸ 'ਤੇ ਚੜ੍ਹ ਜਾਂਦੇ ਹਾਂ। ਇੰਨਾ ਕਹਿ ਕੇ ਉਹ ਹੇਠਾਂ ਉਤਰ ਗਈ। ਸਹਿਜ ਵੀ ਆਪਣਾ ਸਮਾਨ ਸੰਭਾਲਦੇ ਹੋਏ ਉਸ ਦੇ ਪਿੱਛੇ ਹੀ ਉਤਰ ਗਿਆ ਤੇ ਕਹਿੰਦਾ, ਜੇਕਰ ਮੈਂ ਰਿਜ਼ਰਵੇਸ਼ਨ ਕਰਵਾ ਕੇ ਦੋ ਟਿਕਟਾਂ ਲੈ ਲਵਾਂ ਤਾਂ ਮੈਨੂੰ ਪਤਾ ਹੈ ਕਿ ਤੂੰ ਮੇਰੇ ਨਾਲ ਨਹੀਂ ਜਾਵੇਂਗੀ, ਪਰ ਮੈਂ ਤੇਰੇ ਨਾਲ ਸਫ਼ਰ ਕਰਨਾ ਚਾਹੁੰਦਾ ਹਾਂ, ਜਨਰਲ ਵਿੱਚ ਹੀ ਚਲਾ ਜਾਵਾਂਗਾ। ਦੱਸ ਕਿੰਨੇ ਵਜੇ ਕਿੱਥੇ ਮਿਲੇਂਗੀ? ਨਿੰਮੀ ਆਟੋ ਵਿੱਚ ਬੈਠਦੇ ਹੋਏ ਕਹਿਣ ਲੱਗੀ, 9 ਵਜੇ ਇੱਥੇ ਹੀ ਹੋਵਾਂਗੀ। ਸਹਿਜ ਦੇ ਦੇਖਦੇ ਦੇਖਦੇ ਹੀ ਆਟੋ ਉਸ ਨੂੰ ਲੈ ਕੇ ਅੱਖਾਂ ਤੋਂ ਦੂਰ ਗਿਆ। ਸਹਿਜ ਦਿੱਲੀ 2 ਦਿਨ ਲਈ ਆਇਆ ਸੀ, ਪਰ ਨਿੰਮੀ ਦੇ ਸਾਥ ਦੀ ਚਾਹਤ ਲਈ ਉਸਨੇ ਆਪਣਾ ਸ਼ਡਿਊਲ ਬਦਲ ਦਿੱਤਾ। ਉਸਨੇ ਛੇਤੀ ਛੇਤੀ ਬਿਜ਼ਨਸ ਦਾ ਕੰਮ ਪੂਰਾ ਕੀਤਾ ਤੇ ਅਗਲੇ ਦਿਨ ਸਵੇਰੇ 8 ਵਜੇ ਹੀ ਸਟੇਸ਼ਨ ਤੇ ਆ ਗਿਆ। ਨਿੰਮੀ ਵੀ 9 ਵਜੇ ਦੀ ਜਗ੍ਹਾ 10 ਵਜੇ ਸਟੇਸ਼ਨ ਪਹੁੰਚੀ।
ਉਸ ਨੂੰ ਦੇਖਦਿਆਂ ਕਹਿਣ ਲੱਗੀ, "ਤੁਸੀਂ ਅਜੇ ਤੱਕ ਇੱਥੇ ਹੀ ਹੋ? ਮੈਂ ਸੋਚ ਰਹੀ ਸੀ ਤੁਸੀਂ ਚਲੇ ਗਏ ਹੋਵੋਗੇ।" ਨਿੰਮੀ ਬਹੁਤ ਖੁਸ਼ ਸੀ। ਕਹਿਣ ਲੱਗੀ, "ਮੰਮੀ ਹੁਣ ਬਿਲਕੁਲ ਠੀਕ ਨੇ। ਸਹਿਜ ਨੇ ਉਸ ਨੂੰ ਦੱਸਿਆ ਕਿ ਮੈਂ ਤੇਰੀ ਟਿਕਟ ਵੀ ਲੈ ਆਇਆ ਹਾਂ। ਹੁਣ 30 ਰੁਪਇਆਂ ਦੀ ਟਿਕਟ ਲਈ ਕੁਝ ਨਾ ਕਹੀਂ ਪਲੀਜ਼।" ਨਿੰਮੀ ਹੱਸਦੇ ਹੋਏ ਕਹਿਣ ਲੱਗੀ, "ਹਜੇ ਟ੍ਰੇਨ ਆਉਣ ਵਾਲੀ ਹੈ, ਉਸ ਵਿੱਚ ਅੱਧਾ ਘੰਟਾ ਹੈ, ਚੱਲ ਆਪਾਂ ਉਦੋਂ ਤੱਕ ਕੁਲਫੀ ਖਾਂਦੇ ਹਾਂ। ਪੈਸੇ ਮੈਂ ਦੇਵਾਂਗੀ, ਆਪਣਾ ਹਿਸਾਬ ਕਿਤਾਬ ਬਰਾਬਰ ਹੋ ਜਾਵੇਗਾ।" ਇੰਨਾ ਕਹਿ ਕੇ ਉਹ ਮੁਸਕਰਾ ਪਈ। ਉਹ ਜਦੋਂ ਵੀ ਮੁਸਕਰਾਉਂਦੀ ਸੀ ਤਾਂ ਸਹਿਜ ਦੀ ਨਜ਼ਰ ਉਸਦੇ ਚਿਹਰੇ ਤੇ ਰੁਕ ਜਾਂਦੀ ਸੀ। ਫਿਰ ਦੋਨਾਂ ਨੇ ਕੁਲਫੀ ਖਾਧੀ, ਉਦੋਂ ਤੱਕ ਟ੍ਰੇਨ ਆ ਗਈ। ਫਿਰ ਤੋਂ ਇੱਕ ਨਵਾਂ ਸਫ਼ਰ ਸ਼ੁਰੂ ਹੋ ਗਿਆ ਸੀ, ਪਰ ਇਸ ਸਫ਼ਰ ਵਿੱਚ ਕੁਝ ਖਾਸ ਸੀ। ਸਹਿਜ ਕੁਝ ਕਹਿਣ ਲਈ ਤੜਫ ਰਿਹਾ ਸੀ, ਪਰ ਡਰ ਵੀ ਸੀ, ਜੇਕਰ ਉਸਨੇ ਮਨ੍ਹਾ ਕਰ ਦਿੱਤਾ ਤਾਂ। ਸਹਿਜ ਮਹਿਸੂਸ ਕਰ ਰਿਹਾ ਸੀ ਕਿ ਨਿੰਮੀ ਵੱਡੇ ਭਰਾ ਦੇ ਘਰੋਂ ਇੱਕ ਨਵਾਂ ਸੂਟ ਪਾ ਕੇ ਆਈ ਸੀ। ਉਹ ਬਹੁਤ ਸੋਹਣੀ ਲੱਗ ਰਹੀ ਸੀ। ਖਿੜਕੀ ਵਿੱਚੋਂ ਆ ਰਹੀ ਠੰਡੀ ਹਵਾ ਦੇ ਬੁੱਲੇ ਨਾਲ ਨਿੰਮੀ ਦੇ ਵਾਲ ਹਲਕੇ-ਹਲਕੇ ਉੱਡ ਰਹੇ ਸੀ। ਵਾਲਾਂ ਦੀ ਲਟ ਉਸ ਦੀ ਕੋਮਲ ਗੱਲ੍ਹਾਂ ਨੂੰ ਛੋਹ ਰਹੀ ਸੀ, ਇੱਧਰ-ਉੱਧਰ ਹਵਾ ਦੇ ਨਾਲ ਗੋਤੇ ਖਾ ਰਹੀ ਸੀ। ਉਸ ਨੂੰ ਇਸ ਤਰ੍ਹਾਂ ਦੇਖ ਕੇ ਸਹਿਜ ਦੇ ਦਿਲ ਵਿੱਚ ਇੱਕ ਅਹਿਸਾਸ ਉੱਠਦਾ ਹੈ। ਇਹ ਔਰਤ ਕਦੇ ਉਸ ਦੀ ਜ਼ਿੰਦਗੀ ਵਿੱਚ ਸੀ, ਪਰ ਉਸ ਨੂੰ ਉਹ ਸੰਭਾਲ ਨਹੀਂ ਸਕਿਆ। ਸਹਿਜ ਕਹਿੰਦਾ, "ਮੈਨੂੰ ਦੋਸਤੀ ਨਹੀਂ ਚਾਹੀਦੀ, ਮੈਂ ਤੇਰੇ ਨਾਲ ਫਿਰ ਤੋਂ ਰਿਸ਼ਤਾ ਜੋੜਨਾ ਚਾਹੁੰਦਾ।" ਨਿੰਮੀ ਨੂੰ ਇੱਕ ਝਟਕਾ ਜਿਹਾ ਲੱਗਿਆ। ਫਿਰ ਉਸਨੇ ਪੁੱਛਿਆ, "ਫਿਰ ਕਿਉਂ ਮੇਰੇ ਨਾਲ ਸਫ਼ਰ ਕਰਨ ਲਈ ਉਤਾਵਲੇ ਹੋ ਰਹੇ ਸੀ ਤੁਸੀਂ?" ਸਹਿਜ ਨੇ ਫਟਾਫਟ ਉੱਤਰ ਦਿੱਤਾ, "ਮੈਨੂੰ ਤੂੰ ਚਾਹੀਦੀ ਹੈ, ਹਮੇਸ਼ਾ ਦੇ ਲਈ, ਜਨਮਾਂ ਦੇ ਲਈ, ਮੇਰੇ ਨਾਲ ਹੱਸਣ ਦੇ ਲਈ, ਮੇਰੇ ਨਾਲ ਰੋਣ ਦੇ ਲਈ।" ਇਸ ਤਰ੍ਹਾਂ ਸਹਿਜ ਉਸ ਦੇ ਨਾਲ ਗੱਲ ਕਰਦਾ ਹੈ, ਕਿਉਂਕਿ ਉਸਦੇ ਮਨ ਵਿੱਚ ਆ ਰਿਹਾ ਸੀ ਕਿ ਉਹ ਉਸ ਦੇ ਨਾਲ ਗੱਲ ਕਰੇ, ਕਿ ਉਹ ਦੁਬਾਰਾ ਉਸ ਦੀ ਜ਼ਿੰਦਗੀ ਵਿੱਚ ਆਵੇਗੀ। ਇੰਨੀ ਜਲਦੀ ਜਲਦੀ ਇਹ ਸਾਰੀਆਂ ਗੱਲਾਂ ਕਹਿ ਗਿਆ। ਨਿੰਮੀ ਬਸ ਉਸ ਦੇ ਮੂੰਹ ਵੱਲ ਤੱਕਦੀ ਰਹੀ। ਉਹ ਫਿਰ ਅੱਗੇ ਬੋਲਿਆ, "ਮੈਂ ਗਲਤ ਸੀ, ਤੇਰੀ ਕਦਰ ਨਹੀਂ ਕੀਤੀ, ਪਰ ਤੇਰੇ ਜਾਣ ਤੋਂ ਬਾਅਦ ਮੈਨੂੰ ਮੇਰੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ, ਮੈਨੂੰ ਮਾਫ਼ ਕਰ ਦੇ।" ਇੰਨਾ ਕਹਿੰਦਿਆਂ ਹੀ ਉਹ ਰੋਣ ਲੱਗਾ। ਨਿੰਮੀ ਚੁੱਪ ਹੋ ਗਈ, ਬਸ ਉਸ ਦੇ ਚਿਹਰੇ ਵੱਲ ਦੇਖੀ ਜਾ ਰਹੀ ਸੀ। ਸਹਿਜ ਉਸ ਦੇ ਦੋਨਾਂ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈਂਦਿਆਂ ਕਹਿਣ ਲੱਗਾ, "ਮੈਨੂੰ ਮਾਫ਼ ਕਰ ਦੇ ਯਾਰ, ਮੈਂ ਵਾਅਦਾ ਕਰਦਾ ਕਿ ਹੁਣ ਕਦੇ ਤੇਰੀਆਂ ਅੱਖਾਂ ਦੇ ਵਿੱਚ ਹੰਝੂ ਨਹੀਂ ਆਉਣ ਦਿਆਂਗਾ। ਤੂੰ ਕਹੇਂਗੀ ਤਾਂ ਮੈਂ ਉਹੀ ਕਰਾਂਗਾ, ਪਲੀਜ਼ ਵਾਪਸ ਆ ਜਾ।" ਨਿੰਮੀ ਨੇ ਆਪਣੇ ਮੱਥੇ ਤੋਂ ਥੋੜ੍ਹੀ ਜਿਹੀ ਚੁੰਨੀ ਪਿੱਛੇ ਸਰਕਾਈ ਤੇ ਕਹਿਣ ਲੱਗੀ, "ਇੱਧਰ ਦੇਖੋ ਜ਼ਰਾ।" ਸਹਿਜ ਨੇ ਦੇਖਿਆ, ਨਿੰਮੀ ਦੇ ਮੱਥੇ ਤੇ ਸਿੰਦੂਰ ਸੀ। ਉਹ ਕਹਿਣ ਲੱਗੀ, "ਮੈਂ ਜਾਣਦੀ ਸੀ ਤੁਸੀਂ ਇਹ ਸਭ ਕਹੋਗੇ। ਮੈਂ ਕੱਲ੍ਹ ਹੀ ਸੋਚ ਲਿਆ ਸੀ ਕਿ ਹੁਣ ਇਕੱਲੇ ਰਹਿਣ ਦੇ ਦਿਨ ਖਤਮ ਹੋ ਗਏ ਹਨ। ਮੇਰਾ ਹਮਸਫ਼ਰ ਵਾਪਸ ਆ ਗਿਆ ਹੈ, ਹੁਣ ਅਗਲਾ ਸਫ਼ਰ ਉਸ ਦੇ ਨਾਲ ਤੈਅ ਕਰਨਾ। ਥੱਕ ਗਈ ਹਾਂ ਮੈਂ ਇਕੱਲੇ ਚੱਲਦੇ-ਚੱਲਦੇ।" ਕਹਿੰਦੇ ਹੋਏ ਉਹ ਅਜੀਬ ਜਿਹਾ ਮੁਸਕਰਾਉਣ ਲੱਗੀ। ਫਿਰ ਸਹਿਜ ਨੇ ਕਿਹਾ, "ਮੈਂ ਜਾਣਦਾ ਹਾਂ, ਜਦੋਂ ਤੇਰਾ ਦਿਲ ਰੋਣ ਨੂੰ ਕਰਦਾ ਹੈ, ਤੂੰ ਉਦੋਂ ਹੀ ਇਸੇ ਤਰ੍ਹਾਂ ਮੁਸਕਰਾਉਣ ਲੱਗਦੀ ਹੈ। ਨਾ ਰੋਕ ਇਹਨਾਂ ਹੰਝੂਆਂ ਨੂੰ, ਇਹਨਾਂ ਨੂੰ ਵਹਿਣ ਦੇ, ਦਿਲ ਹਲਕਾ ਹੋ ਜਾਏਗਾ।" ਇੰਨਾ ਸੁਣਦਿਆਂ ਹੀ ਨਿੰਮੀ ਦਾ ਸਬਰ ਜਵਾਬ ਦੇਣ ਲੱਗਾ। ਉਹ ਜ਼ੋਰੋ-ਜ਼ੋਰ ਰੋਣ ਲੱਗੀ। ਪੂਰੇ ਡੱਬੇ ਦੇ ਯਾਤਰੀ ਉਹਨਾਂ ਨੂੰ ਦੇਖਣ ਲੱਗੇ, ਪਰ ਨਿੰਮੀ ਨੇ ਲੋਕਾਂ ਦੀ ਪਰਵਾਹ ਨਹੀਂ ਕੀਤੀ। ਉਹ ਸਹਿਜ ਦੇ ਮੋਢੇ ਤੇ ਸਿਰ ਰੱਖ ਕੇ ਰੋਂਦੀ ਰਹੀ। ਕੁਝ ਦੇਰ ਬਾਅਦ ਨਿੰਮੀ ਦਾ ਪਿੰਡ ਆ ਗਿਆ।
ਗੱਡੀ ਕੁਝ ਪਲ ਲਈ ਰੁਕੀ ਤੇ ਫਿਰ ਚੱਲ ਪਈ, ਪਰ ਨਿੰਮੀ ਹੁਣ ਉੱਥੇ ਉਤਰਨਾ ਨਹੀਂ ਚਾਹੁੰਦੀ ਸੀ। ਜ਼ਿੰਦਗੀ ਦਾ ਇੱਕ ਨਵਾਂ ਸਫ਼ਰ ਫਿਰ ਤੋਂ ਸ਼ੁਰੂ ਹੋ ਗਿਆ। ਹੁਣ ਉਸ ਦੀ ਮੰਜ਼ਿਲ ਉਸਦੇ ਹਮਸਫ਼ਰ ਦੇ ਘਰ ਸੀ, ਜੋ ਵਰ੍ਹਿਆਂ ਤੋਂ ਉਸਦੇ ਵਾਪਸ ਆਉਣ ਦਾ ਇੰਤਜ਼ਾਰ ਕਰ ਰਿਹਾ ਸੀ। ਉਹ ਅਜੇ ਵੀ ਸਹਿਜ ਦੇ ਮੋਢੇ ਤੇ ਸਿਰ ਰੱਖੀ ਪਈ ਸੀ। ਅੱਖਾਂ ਬੰਦ ਕਰ ਮਿੰਨਾ ਮਿੰਨਾ ਮੁਸਕਰਾ ਰਹੀ ਸੀ, ਇੱਕ ਮਾਸੂਮ ਬੱਚੇ ਦੀ ਤਰ੍ਹਾਂ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਇਸ ਸਟੋਰੀ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।